ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ Talk with Honey channel ਦੇ ਵਿੱਚ। ਅੱਜ ਜਿਹੜੇ ਮਸਲੇ ਤੇ ਗੱਲ ਕਰ ਰਹੇ ਹਾਂ, ਕੱਲ ਸੀਬੀਆਈ ਨੇ ਡੀਆਈਜੀ ਹਰਚਰਨ ਸਿੰਘ ਭੁੱਲਰ ਨੂੰ ਰਿਸ਼ਵਤ ਲੈਂਦੇ ਹੋਏ ਗ੍ਰਿਫਤਾਰ ਕਰ ਲਿਆ। ਸੀਬੀਆਈ ਉਹਨਾਂ ਦਾ ਕਾਫੀ ਦਿਨਾਂ ਤੋਂ ਪਿੱਛਾ ਕਰ ਰਹੀ ਸੀ। ਇਸ ਦੇ ਬਾਰੇ ਗੱਲ ਕਰਾਂਗੇ ਆਰਟੀਆਈ ਐਕਟਿਵਿਸਟ ਸਰਦਾਰ ਸੁਖਦੀਪ ਸਿੰਘ ਜੀ ਨਾਲ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਹਾਂਜੀ ਸਰ, ਕੱਲ ਦਾ ਇੱਕ ਮਸਲਾ ਬਹੁਤ ਜ਼ਿਆਦਾ ਭਖਿਆ ਹੈ ਸੋਸ਼ਲ ਮੀਡੀਆ ਤੇ। ਡੀਆਈਜੀ ਹਰਚਰਨ ਸਿੰਘ ਭੁੱਲਰ ਨੂੰ 5 ਲੱਖ ਰਿਸ਼ਵਤ ਲੈਂਦੇ ਹੋਏ ਸੀਬੀਆਈ ਨੇ ਗ੍ਰਿਫਤਾਰ ਕਰ ਲਿਆ।
ਸਰ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ, ਚੈਨਲ ਦੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ। ਮੇਨ ਗੱਲ ਇਹ ਹੈ, ਸਾਰੀਆਂ ਉਹ ਧਿਰਾਂ ਜਿਹੜੇ ਕਰਪਸ਼ਨ ਬਾਰੇ ਤੇ ਬਹੁਤ ਟਾਹਰਾਂ ਮਾਰਦੇ ਆ, ਤੇ ਜਦੋਂ ਦਾ ਕੱਲ ਦਾ ਡੀਆਈਜੀ ਰੋਪੜ ਰੇਂਜ ਹਰਚਰਨ ਸਿੰਘ ਭੁੱਲਰ ਫੜਿਆ ਗਿਆ 8 ਲੱਖ ਰਿਸ਼ਵਤ ਦੇ ਕੇਸ 'ਚ, ਨਾ ਅਕਾਲੀ ਦਲ ਬੋਲਿਆ, ਨਾ ਕਾਂਗਰਸ ਬੋਲੀ, ਨਾ ਆਮ ਆਦਮੀ ਪਾਰਟੀ ਦੇ ਕੋਈ ਮੁੱਖ ਮੰਤਰੀ ਬੋਲੇ ਜਾਂ ਉਸ ਏਰੀਏ ਦੇ ਮੰਤਰੀ ਸਾਹਿਬ ਜਿਹੜੇ ਬੈਂਸ ਸਾਹਿਬ ਉਹ ਬੋਲੇ।
ਸਿਰਫ ਸੁਖਪਾਲ ਸਿੰਘ ਖਹਿਰਾ ਦਾ ਬਿਆਨ ਆਇਆ ਕਹਿੰਦੇ।
ਸੁਖਪਾਲ ਸਿੰਘ ਖਹਿਰਾ ਪਾਰਟੀ ਪੱਧਰ ਤੋਂ ਵੱਖਰੇ ਹੋ ਕੇ ਪੰਜਾਬ ਦੇ ਹਿੱਤ ਦੀ ਗੱਲ ਕਰਦੇ ਆ। ਵੈਸੇ ਮੈਂ ਕਾਂਗਰਸ ਪਾਰਟੀ ਦਾ ਸਖਤ ਵਿਰੋਧੀ ਆ, ਪਰ ਸੁਖਪਾਲ ਸਿੰਘ ਖਹਿਰਾ ਦੀ ਜੋ ਚੀਜ਼ਾਂ ਉਹ ਪੇਸ਼ ਕਰਦੇ ਆ, ਮੈਂ ਉਹਨਾਂ ਦੀ ਸਲਾਹਨਾ ਕਰਦਾ ਵੀ ਉਹ ਪੰਜਾਬ ਦੇ ਕੁਝ ਮੁੱਦਿਆਂ ਦੀ ਗੱਲ ਕਰਦੇ ਆ। ਹੁਣ ਹਰਚਰਨ ਸਿੰਘ ਭੁੱਲਰ ਆ, ਇਹ ਨੌਬਤ ਕਿਉਂ ਆਈ? ਇਹ ਗੱਲ ਹੋ ਸਕਦਾ ਕੋਈ ਵੀ ਨਾ ਕਰੇ, ਜਾਂ ਤਾਂ ਕੋਈ ਆਪਣੇ ਹਿੱਤ ਪੂਰਨ ਵਾਸਤੇ ਚੁੱਪ ਕਰ ਗਏ ਸਾਰੇ, ਜਾਂ ਕੋਈ ਟੈਂਡਰ ਲੈਣੇ, ਕੋਈ ਠੇਕੇ ਲੈਣੇ, ਹੋਰ ਕੋਈ ਸਹੂਲਤਾਂ ਲੈਣੀਆਂ ਸਰਕਾਰ ਤੋਂ। ਪਰ ਮੈਨੂੰ ਇਹ ਗੱਲ ਤਾਂ ਕਰਨੀ ਪੈਂਦੀ ਵੀ ਜੋ ਪੰਜਾਬ ਪੁਲਿਸ ਦਾ 92 93 'ਚ ਹਾਲ ਸੀ, ਹਾਲ ਤੇ ਹੁਣ ਵੀ ਉਹੀ ਆ। ਭੁੱਲਰ ਸਾਹਿਬ ਦੇ ਘਰੋਂ 7 ਕਰੋੜ ਕੈਸ਼ ਫੜਿਆ ਗਿਆ, ਤਕਰੀਬਨ 40 ਲੀਟਰ, 40 ਬੋਤਲਾਂ ਵਿਦੇਸ਼ੀ ਵਿਸਕੀ, ਮਹਿੰਗੀ ਸ਼ਰਾਬ, ਉਹ ਮਿਲੀ, 1.5 ਕਿਲੋ ਸੋਨਾ ਮਿਲਿਆ, ਘੜੀਆਂ ਮਿਲੀਆਂ।
20 ਤੋਂ 22 ਘੜੀਆਂ।
ਜਿੰਨੀਆਂ ਵੀ। ਚਲੋ, ਮੇਨ ਗੱਲ ਤੇ ਇਹ ਆ, ਜਿਹੜੇ ਆਪਾਂ ਜ਼ੀਰੋ ਟੋਲਰੈਂਸ ਦਾ ਦਾਅਵਾ ਕਰਦੇ ਆ, ਵਾਅਦੇ ਕੀਤੇ ਸੀ ਲੋਕਾਂ ਨਾਲ, ਉਹਦਾ ਕੀ ਬਣਿਆ? ਜਿਹੜਾ ਪੰਜਾਬ ਪੁਲਿਸ ਦੇ ਵਿੱਚ, ਮੈਂ ਅੱਗੇ ਵੀ ਗੱਲ ਕਰਦਾ ਕਈ ਵਾਰ, 20 ਡੀਜੀਪੀ ਆ, ਇੱਕ ਡੀਜੀਪੀ ਇੰਟੈਲੀਜੈਂਸ ਵੀ ਆ। ਇੰਟੈਲੀਜੈਂਸ ਕੀ ਕਰ ਰਹੀ ਸੀ? ਸੀਬੀਆਈ ਇੱਕ ਤੁਹਾਡੇ ਆਈਪੀਐਸ ਅਫਸਰ ਦੇ ਅਧਿਕਾਰੀ, ਡੀਆਈਜੀ ਦੇ ਪੱਧਰ ਦੇ ਅਧਿਕਾਰੀ ਦੀ 40 ਦਿਨ ਤੋਂ ਸਰਵੇਲੈਂਸ ਕਰ ਰਹੀ ਸੀ। ਤੁਹਾਡੀ ਇੰਟੈਲੀਜੈਂਸ ਕੀ ਕਰ ਰਹੀ ਸੀ?
ਅੱਜ
ਜਿਹੜਾ ਪੀਕੇ ਸਿਨਹਾ ਤੁਸੀਂ ਵਿਜੀਲੈਂਸ ਦੇ ਡੀਜੀਪੀ ਲਾਏ ਆ, ਉਹਨਾਂ ਨੂੰ ਕੁਝ ਨਹੀਂ ਪਤਾ ਲੱਗਾ। ਜਿਹੜੀ ਇੱਕ ਪੰਜਾਬ ਪੁਲਿਸ ਦੀ ਇੰਟਰਨਲ ਇੰਟੈਲੀਜੈਂਸ ਹੁੰਦੀ ਆ, ਉਹਦੇ ਵੀ ਇੰਚਾਰਜ ਪ੍ਰਵੀਨ ਕੁਮਾਰ ਸਿਨਹਾ ਹੀ ਆ। ਉਹਨਾਂ ਨੂੰ ਇਹ ਕਿਉਂ ਨਹੀਂ ਪਤਾ ਲੱਗਾ? ਇਹਦਾ ਮਤਲਬ ਕਿਤੇ ਨਾ ਕਿਤੇ ਤੇ ਝੋਲ ਹੈ।
ਅੱਜ ਦੀਪਕ ਸ਼ਰਮਾ ਚਨਾਰਥਲ ਜੀ ਨੇ ਦੱਸਿਆ, ਸੀਬੀਆਈ ਨੇ WhatsApp company ਨਾਲ ਗੱਲ ਕਰਕੇ ਹਰਚਰਨ ਸਿੰਘ ਭੁੱਲਰ ਜੀ ਦੀਆਂ WhatsApp ਕਾਲਾਂ ਵੀ ਰਿਕਾਰਡ ਕੀਤੀਆਂ, ਕਿਹਦੇ ਨਾਲ ਗੱਲ ਕਰਦੇ ਸੀ, ਕਿਹਦੇ ਨਾਲ ਕੀ ਕਰਦੇ ਸੀ।
ਜਿਹੜੇ ਪੱਤਰਕਾਰ ਬਲਜੀਤ ਪਰਮਾਰ ਨੇ, ਹਾਂਜੀ, ਉਹਨਾਂ ਨੇ ਕੱਲ੍ਹ FIR ਦੀ ਸਾਰੀ ਕਾਪੀ ਵਿਖਾਈ ਹੈ। ਉਹਦੇ ਵਿੱਚ ਹਰਚਰਨ ਸਿੰਘ ਭੁੱਲਰ ਦਾ ਉਹ ਫੋਨ ਨੰਬਰ ਵੀ ਦਿੱਤਾ, ਜਿਹੜਾ ਫੋਨ ਉਹਨਾਂ ਦੇ ਨਾਂ ਤੇ ਰਜਿਸਟਰਡ ਹੈ। ਤੇ ਹਰਚਰਨ ਸਿੰਘ ਭੁੱਲਰ ਅੱਜ ਵੱਡੀ ਸਾਰੀ ਕਾਲੀ 50 ਲਾ ਕੇ ਤੇ ਫਿਰੋਜ਼ੀ ਰੰਗ ਦੀ ਪੱਗ ਬੰਨ੍ਹ ਕੇ ਕਹਿ ਰਹੇ, ਮੈਨੂੰ ਝੂਠਾ ਫਸਾਇਆ ਜਾ ਰਿਹਾ। ਦੱਸੋ ਤਾਂ ਸਹੀ, 7 ਕਰੋੜ ਤੁਹਾਡੇ ਘਰ ਕੌਣ ਰੱਖ ਗਿਆ? 1.5 ਕਿਲੋ ਸੋਨਾ ਕੌਣ ਰੱਖ ਗਿਆ? ਔਰ ਉਹ ਜਿਹੜੇ ਨੋਟ ਆ ਬਰਾਮਦ, ਜੇ ਤੁਹਾਡੀ ਆਗਿਆ ਹੋਵੇ ਤਾਂ ਮੈਂ ਗੱਲ ਥੋੜ੍ਹੀ ਜਿਹੀ ਕੰਟੀਨਿਊ ਕਰਾਂ। ਜੇ ਮਤਲਬ ਕੋਈ ਧਿਰਾਂ ਸਮਝਦੀਆਂ ਵੀ ਇਸ ਗੱਲ ਨੂੰ ਅਸੀਂ ਲੁਕੋ ਲਾਂਗੇ। ਨੋਟਾਂ ਦੇ ਵਿੱਚੋਂ ਇੱਕ ਕੇਸ ਮੈਂ ਦੇਖਿਆ, ਉਹਨਾਂ ਨੇ ਨੋਟਾਂ ਦੇ ਵਿੱਚੋਂ, ਬਰਾਮਦ ਹੋਏ ਨੋਟਾਂ ਦੇ ਵਿੱਚੋਂ ਨਵੇਂ ਨੋਟ ਲੱਭੇ, ਉਹਨਾਂ ਦੇ ਸੀਰੀਅਲ ਨੰਬਰ ਲੱਭੇ, ਉਹ ਸੀਰੀਅਲ ਨੰਬਰ ਲੱਭ ਕੇ ਬੈਂਕ ਨੂੰ ਕੰਟੈਕਟ ਕੀਤਾ ਵੀ ਇਹ ਸੀਰੀਅਲ ਨੰਬਰ ਦੇ ਨੋਟ ਤੁਹਾਡੇ ਬੈਂਕ 'ਚ ਕਦੋਂ ਆਏ। ਬੈਂਕ ਨੇ ਦੱਸਿਆ ਵੀ ਇਹ ਸੀਰੀਅਲ ਨੰਬਰ ਦੇ ਨੋਟ ਇੰਨੀ ਤਰੀਕ ਨੂੰ ਸਾਡੇ ਕੋਲ ਆਏ ਸੀ। ਫਿਰ ਉਹ ਲਿਸਟ ਕੱਢੀ ਵੀ ਕਿਹੜੇ-ਕਿਹੜੇ ਸੀਰੀਅਲ ਨੰਬਰ ਦੇ ਨੋਟ, ਕਿਹੜੀ-ਕਿਹੜੀ ਕਾਪੀ 50,000 ਵਾਲੀ, ਉਹ ਕਿਹੜੇ-ਕਿਹੜੇ ਬੰਦੇ ਨੂੰ ਇਸ਼ੂ ਹੋਏ। ਉਹਨਾਂ ਬੰਦਿਆਂ ਨੂੰ ਇਕੱਲੇ-ਇਕੱਲੇ ਨੂੰ ਟਰੇਸ ਕੀਤਾ ਔਰ ਉਹਨਾਂ ਚੋਂ ਇੱਕ ਬੰਦਾ ਜਿਹੜਾ ਦੋਸ਼ੀ ਸੀ, ਉਹ ਫੜਿਆ ਗਿਆ ਵੀ ਇੰਨੇ ਲੱਖ ਦੇ ਨੋਟ ਬਈ ਜਵਾਨਾ ਤੈਨੂੰ ਨਵੇਂ ਦਿੱਤੇ ਆ, ਬੈਂਕ ਨੇ ਜਾਰੀ ਕੀਤੇ ਆ, ਤੈਨੂੰ ਕੀਤੇ ਆ, ਤੇ ਭੁੱਲਰ ਸਾਹਿਬ ਨੂੰ ਇੱਦਾਂ ਹੀ ਜਵਾਬ ਦੇਣੇ ਪੈਣੇ ਆ।
ਜਿਹੜੇ ਵਪਾਰੀ ਨੇ ਇਹਨਾਂ ਨੂੰ ਸੀਬੀਆਈ ਕੋਲ ਫੜਾਇਆ, ਉਹਦੇ ਬਾਰੇ ਵੀ ਸਾਨੂੰ ਦੱਸੋ।
ਉਹ ਵਪਾਰੀ ਗੋਬਿੰਦਗੜ੍ਹ ਤੋਂ ਇੱਕ ਅਸ਼ੋਕ ਬੱਤਾ ਨਾਂ ਦੇ, ਆਕਾਸ਼ ਬੱਤਾ ਨਾਂ ਦੇ ਵਪਾਰੀ ਨੇ, ਉਹਨਾਂ ਕੋਲੋਂ ਪਹਿਲਾਂ 2 ਲੱਖ ਰੁਪਈਆ ਮਹੀਨਾ ਲੈਂਦੇ ਸੀ। ਹਾਂਜੀ। ਜੋ ਖਬਰਾਂ ਚੱਲ ਰਹੀਆਂ। ਬਾਅਦ ਦੇ ਵਿੱਚ ਉਹਨੂੰ ਆਪਣਾ ਇੱਕ ਜਿਹੜਾ ਕ੍ਰਿਸ਼ਾਨੂ ਆ, ਜਿਨ੍ਹਾਂ ਦਾ ਬ੍ਰੋਕਰ, ਬ੍ਰੋਕਰ ਨਹੀਂ ਕਹਿਣਾ ਚਾਹੀਦਾ, ਸਿੱਧੀ ਭਾਸ਼ਾ 'ਚ ਇਹਨਾਂ ਦਾ ਦਲਾਲ ਕਹੋ ਜਾਂ ਇਹਨਾਂ ਦਾ ਟਾਊਟ।
ਜਿਹੜਾ ਬ੍ਰੋਕਰ ਸੀ।
ਔਰ ਪੰਜਾਬ ਸਰਕਾਰ ਨੂੰ ਮੈਂ ਬੇਨਤੀ ਕਰਦਾ, ਮੈਂ ਅਜੇ ਵੀ ਆਮ ਆਦਮੀ ਪਾਰਟੀ ਦੀ ਉਸ ਪੱਧਰ ਤੇ ਵਿਰੋਧਤਾ ਦੀ ਗੱਲ ਨਹੀਂ ਕਰਦਾ, ਫਿਰ ਵੀ ਜੇ ਆਪਾਂ 2027 ਜਿੱਤਣਾ, ਜੇ ਆਪਾਂ ਦਾਅਵਾ ਕਰਦੇ ਹਾਂ ਵੀ ਅਸੀਂ ਪੂਰੀ ਰਿਪੀਟ ਕਰਾਂਗੇ ਸਰਕਾਰ, ਇਹਨਾਂ ਗੱਲਾਂ ਤੇ ਕਰੋਗੇ? ਤੁਸੀਂ ਓਪਨਲੀ ਕਹੋ, ਸਾਡੀ ਭ੍ਰਿਸ਼ਟਾਚਾਰ ਪ੍ਰਤੀ ਜ਼ੀਰੋ ਟੋਲਰੈਂਸ ਆ। ਹਰਚਰਨ ਸਿੰਘ ਜਿਹੜਾ ਭੁੱਲਰ DIG ਫੜਿਆ ਗਿਆ, ਸਾਡੇ ਕਿਸੇ ਬੰਦੇ ਦਾ ਵੀ ਉਹਦੇ ਨਾਲ ਸੰਬੰਧ ਪਾਇਆ ਗਿਆ ਤੇ ਅਸੀਂ ਉਸ ਬੰਦੇ ਨੂੰ ਸਪੇਅਰ ਨਹੀਂ ਕਰਾਂਗੇ। ਉਹ ਜਿਹੜਾ ਬੰਦਾ ਵਾ, ਜਿਹੜਾ ਕ੍ਰਿਸ਼ਾਨੂ ਆ, 15 IAS ਤੇ IPS ਅਫਸਰਾਂ ਦਾ ਲਿਸਟ ਇੱਕ ਬਣ ਗਈ ਨਵੀਂ, ਹਾਂਜੀ, ਜਿਨ੍ਹਾਂ ਦਾ ਉਹ ਦਲਾਲ ਵੱਖਰਾ ਸੀਗਾ।
ਡੀਆਈਜੀ ਸਾਹਿਬ ਦਾ ਵੱਖਰਾ ਸੀ, 15 ਉਹਨਾਂ ਨੂੰ ਵੀ ਪੈਸੇ ਦਵਾਉਂਦਾ ਸੀ ਉਹ, ਜਿਹਦੇ ਵਿੱਚੋਂ 5 ਆਈਪੀਐਸ ਅਫਸਰ ਹੈ, 10 ਆਈਏਐਸ ਅਫਸਰ ਆ।
ਕੱਲ ਇੱਕ
ਉਹ ਅਫਸਰ ਜਿਹੜੇ ਰਾਤ ਨੂੰ ਚੰਡੀਗੜ੍ਹ ਆਪਣੇ ਘਰ ਸੁੱਤੇ ਨਹੀਂ।
ਕੱਲ ਇੱਕ ਪੱਤਰਕਾਰ ਸਾਹਿਬ ਦੱਸ ਰਹੇ ਸੀ, ਕਹਿੰਦੇ ਇੰਸਟਾਗ੍ਰਾਮ ਤੇ ਉਹਦੀਆਂ ਬਹੁਤ ਸਾਰੇ ਪੋਲੀਟੀਕਲ ਲੀਡਰਸ ਨਾਲ ਫੋਟੋਆਂ ਵੀ ਆ।
ਹੁਣ ਉਹ ਪੋਲੀਟੀਕਲ ਲੀਡਰ ਜਿਹੜੇ ਨਾ ਸਾਰੇ ਹੁਣ, ਕਿਉਂਕਿ ਤਰਨਤਾਰਨ ਦੀ ਜਿਮਨੀ ਚੋਣ ਵੀ ਚੱਲ ਰਹੀ ਆ, ਉਹ ਸਾਰੀਆਂ ਪਾਰਟੀਆਂ ਦੇ ਲੀਡਰ ਆਪਣਾ ਜਵਾਬ ਦੇਣ। ਜਦੋਂ ਮੁਹਾਲੀ 10-12 ਸਾਲ ਪਹਿਲਾਂ ਜ਼ਿਲ੍ਹਾ ਬਣਿਆ ਸੀ, ਇਹ ਐਸਪੀ ਮੁਹਾਲੀ ਸੀ ਹਰਚਰਨ ਸਿੰਘ ਭੁੱਲਰ। ਜਦੋਂ ਮੁਹਾਲੀ ਜ਼ਿਲ੍ਹਾ ਬਣਿਆ, ਇਹ ਪਹਿਲਾ ਐਸਐਸਪੀ ਮੁਹਾਲੀ ਇਹ ਲੱਗਾ। ਹੁਣ ਉਹ ਧਿਰਾਂ ਦੱਸਣ ਵੀ ਇਹਨੂੰ ਐਸਐਸਪੀ ਮੁਹਾਲੀ ਕਿਹਨੇ ਲਵਾਇਆ, ਕਿਹੜੀ ਤਾਕਤ ਸੀ ਐਸੀ ਜਿਹਨੇ ਇਹਨੂੰ ਐਸਐਸਪੀ ਮੁਹਾਲੀ ਲਵਾਇਆ।
ਕਹਿੰਦੇ ਇਹਨਾਂ ਦੇ ਫਾਦਰ ਸਾਹਿਬ ਹੁੰਦੇ ਸੀ ਮਾਲ ਸਿੰਘ ਭੁੱਲਰ, ਉਹਨਾਂ ਨੇ ਬੇਅੰਤ ਸਿੰਘ ਨੂੰ ਕਹਿ ਕੇ ਇਹਨਾਂ ਨੂੰ ਪੁਲਿਸ ਦੇ ਵਿੱਚ ਰਖਾਇਆ ਤਰਸ ਦੇ ਆਧਾਰ ਤੇ।
ਉਹ ਸਾਰੀਆਂ ਗੱਲਾਂ ਦੇਖੋ ਔਨ ਰਿਕਾਰਡ ਆ, ਉਹ ਚੱਲ ਰਹੀਆਂ ਵਾ ਗੱਲਾਂ। 1993 ਦੇ ਵਿੱਚ ਇਹਦੇ ਫਾਦਰ ਜਿਹੜੇ ਡੀਜੀਪੀ ਸੀ ਮਹਿਲ ਸਿੰਘ ਭੁੱਲਰ। ਔਰ ਜੇ ਚਲੋ ਉਹ ਗੱਲ ਕਰਨੀ ਭਾਵੇਂ ਨਹੀਂ ਬਣਦੀ, ਪਰ ਆਊਟ ਆਫ ਕੰਟੈਕਸਟ ਨਹੀਂ ਹੁੰਦੀ ਗੱਲ ਉਹ। ਮਹਿਲ ਸਿੰਘ ਭੁੱਲਰ ਕੇਪੀਐਸ ਗਿੱਲ ਤੋਂ ਬਾਅਦ ਦੂਜੇ ਨੰਬਰ ਤੇ ਸ਼ਰਾਬੀ ਸੀ, ਪੰਜਾਬ ਪੁਲਿਸ ਦੇ ਡੀਜੀਪੀ। ਮੈਨੂੰ ਨਮੋਸ਼ੀ ਨਾਲ ਇਹ ਕਹਿਣਾ ਪੈਂਦਾ ਵੀ ਸਾਡਾ ਖਾਨਦਾਨ ਭਾਵੇਂ ਪੁਲਸੀਆਂ ਦਾ ਸੀ, ਪਰ ਕਰੀਏ ਕੀ? ਜਿਹੜੇ ਇਹ ਪੁਲਿਸ ਦੇ ਢੱਕਣ ਢੱਕੇ ਆ ਨਾ ਕਾਂਗਰਸੀਆਂ ਨੇ, ਅਕਾਲੀਆਂ ਨੇ ਜਾਂ ਹੋਰ ਜਿਹੜੀਆਂ ਪਾਰਟੀਆਂ ਨੇ, ਬੀਜੇਪੀ ਨੇ ਵਿੱਚ ਹੀ, ਪਹਿਲਾਂ ਨਾਂ ਕੋਈ ਹੋਰ ਹੋਊਗਾ, ਉਹਨਾਂ ਸਾਰਿਆਂ ਨੇ ਢੱਕਣ ਢੱਕੇ ਪੰਜਾਬ ਪੁਲਿਸ ਵਾਲਿਆਂ ਦੇ, ਕਿਉਂਕਿ ਪੰਜਾਬ ਪੁਲਿਸ ਕੋਲੋਂ ਆਪਣੇ ਹਿੱਤ ਪੱਲ ਪਾਲੇ ਇਹਨਾਂ ਲੋਕਾਂ ਨੇ, ਆਪਣੇ ਲਾਗਤਬਾਜ਼ੀ ਵਾਲੇ ਬੰਦੇ ਚੁਕਾ ਚੁਕਾ ਕੇ ਮੁਕਾਬਲਿਆਂ 'ਚ ਮਰਵਾਏ ਆ। ਮੈਂ ਬਿਨਾਂ ਕਿਸੇ ਤੱਥ ਤੋਂ ਗੱਲ ਨਹੀਂ ਕਰ ਰਿਹਾ, ਨਾ ਕਿਸੇ ਦਸਤਾਵੇਜ਼ ਤੋਂ ਬਿਨਾਂ ਤੋਂ ਗੱਲ ਕਰ ਰਿਹਾ। ਹੁਣ ਇਹ ਇਹਨਾਂ ਦੇ ਉਹ ਬੋਲੂਗਾ ਕੌਣ ਜਿਹੜੇ ਪੰਜਾਬ ਪੁਲਿਸ ਦੇ? ਉਦੋਂ ਮੈਂ ਇੱਕ ਛੋਟੀ ਜਿਹੀ ਐਗਜ਼ਾਮਪਲ ਦਿੰਨਾ। ਅੱਜ ਆਪਾਂ ਕਹਿੰਦੇ ਹਾਂ ਜੀ ਇਹ 7 ਕਰੋੜ ਬਰਾਮਦ ਹੋ ਗਿਆ ਡੀਆਈਜੀ ਦੇ ਘਰੋਂ। ਅੱਜ 7 ਕਰੋੜ ਦੀ ਕੀਮਤ ਕੀ ਆ? ਮੈਂ ਪੁਰਾਣਾ ਲਿਜਾਨਾ, 1992 ਚ ਗਿੱਦੜ ਪਿੰਡੀ ਦੇ ਲਾਗੇ ਇੱਕ ਬੰਦਾ ਫੜਿਆ ਸੀ। ਉਹਨੂੰ ਜਦੋਂ ਉਹਦੇ ਮੁੰਡੇ ਦੋ ਚੁੱਕ ਲਏ, ਉਹ ਬੰਦੇ ਨੇ ਅਪਰੋਚ ਕੀਤਾ ਕਾਂਗਰਸੀਆਂ ਨੂੰ ਵਿੱਚ ਪਾ ਕੇ, ਗਿੱਲ ਕੋਲ ਗਏ, ਗਿੱਲ ਕਹਿੰਦਾ ਸੈਣੀ ਨੂੰ ਮਿਲੋ। 14 ਕਿੱਲੇ ਜ਼ਮੀਨ ਵੇਚ ਕੇ ਉਹਨਾਂ ਸੈਣੀ ਨੂੰ ਪੈਸੇ ਦਿੱਤੇ। ਜਿਹੜਾ ਹਰਦੇਵ ਸਿੰਘ ਮੱਲਾਂ ਵਾਲਾ ਐਸਐਚਓ ਲੱਗਾ ਸੀ ਉਦੋਂ, ਉਹਨਾਂ ਟਾਈਮਾਂ ਦੀ ਗੱਲ ਆ, ਜਿਹੜੇ ਪੁਲਿਸ ਦੇ ਐਸਐਚਓ ਸੀ ਉਹਨਾਂ ਇਲਾਕਿਆਂ ਦੇ, ਇੱਟਾਂ ਦੀ ਥੜੀ ਬਣਾ ਕੇ ਤੇ ਉਹਦੇ ਉੱਤੇ ਕੁਰਸੀ ਡਾਹੁੰਦੇ ਸੀ। ਖੱਬੇ ਬੰਨੇ ਵੀ ਇੱਕ ਝੋਲਾ ਹੁੰਦਾ ਸੀ, ਸੱਜੇ ਬੰਨੇ ਵੀ ਇੱਕ ਝੋਲਾ ਹੁੰਦਾ ਸੀ। ਸ਼ਾਮ ਨੂੰ ਦੋਵੇਂ ਝੋਲੇ ਨੋਟਾਂ ਦੇ ਭਰ ਕੇ ਆਪਣੀ ਗੱਡੀ 'ਚ ਘਰ ਨੂੰ ਖੜਦੇ ਸੀ। ਉਦੋਂ ਜਿਹੜੇ ਐਸਐਚਓ ਲੱਗੇ ਹੁੰਦੇ ਸੀਗੇ 92 'ਚ, ਕੋਈ 7 ਕਰੋੜੀ ਹੁੰਦਾ ਸੀ, ਕੋਈ 9 ਕਰੋੜੀ ਹੁੰਦਾ ਸੀ। ਜਿਹੜੇ ਇਹਨਾਂ ਪੰਜਾਬ ਪੁਲਿਸ ਵਾਲਿਆਂ ਦੇ ਗਲਤ ਅਨਸਰਾਂ ਦੇ ਪਰਦਾਪੋਸ਼ੀ ਕਰ ਰਹੇ ਆ, ਉਹ ਇਹਨਾਂ ਗੱਲਾਂ ਦਾ ਜਵਾਬ ਦੇਣ। 92 ਦੇ ਵਿੱਚ 9 ਕਰੋੜੀ ਐਸਐਚਓ ਕਿਹੜਾ ਸੀ? ਅੱਜ ਦੀ ਡੇਟ 'ਚ ਸੂਬੇ ਦੀ ਜਾਇਦਾਦ 500 ਕਰੋੜ ਤੋਂ ਉੱਪਰ ਆ।
ਪੰਜਾਬ ਸਰਕਾਰ ਕਹਿੰਦੀ ਸਾਡੀ ਰਿਸ਼ਵਤ ਤੇ ਜ਼ੀਰੋ ਟੋਲਰੈਂਸ ਆ। ਅੱਜ ਇੱਕ ਪੱਤਰਕਾਰ ਸਾਹਿਬ ਕਹਿ ਰਹੇ ਸੀ, ਕਹਿੰਦੇ ਜਦੋਂ ਇਹ ਕਿਸੇ ਜੇਈ ਨੂੰ ਫੜਦੇ, ਕਿਸੇ ਹੋਰ ਬੰਦੇ ਨੂੰ ਫੜਦੇ ਜਿਹੜਾ 5000, 10,000 ਰਿਸ਼ਵਤ ਲੈਂਦਾ ਹੋਵੇ, ਉਸੇ ਵੇਲੇ ਪ੍ਰੈਸ ਕਾਨਫਰੰਸ ਕਰ ਦਿੰਦੇ।
ਚਲੋ ਸਰ, ਤੁਹਾਡੇ ਸਵਾਲ ਦਾ ਜਵਾਬ ਹੈ, ਪੰਜਾਬ ਸਰਕਾਰ ਵੱਖਰੀ ਪ੍ਰੈਸ ਕਾਨਫਰੰਸ ਕਰਕੇ ਦੱਸੇ। ਨਿਰਾ ਇਹ ਤਾਂ ਨਹੀਂ ਵੀ ਨੀਲ ਗਰਗ ਜੀ ਆ ਜਾਣਗੇ ਤੇ ਉਹ ਕਹਿ ਦੇਣਗੇ ਭ੍ਰਿਸ਼ਟਾਚਾਰ ਤੇ ਸਾਡੀ ਜ਼ੀਰੋ ਟੋਲਰੈਂਸ, ਅਸੀਂ ਮੰਨ ਜਾਈਏ। ਜਿਹੜਾ ਸਿੱਧੂ ਮੂਸੇਵਾਲੇ ਦੇ ਕੇਸ 'ਚ ਪ੍ਰਿਤਪਾਲ ਸਿੰਘ ਹਵਾਲਦਾਰ ਸੀ, ਜਿਹਨੂੰ ਇੰਸਪੈਕਟਰ ਬਣਾਇਆ ਸੀ, ਉਹਨੇ ਗੈਂਗਸਟਰ ਕੋਲੋਂ 2 ਕਰੋੜ ਰੁਪਇਆ ਲੈ ਲਿਆ, ਉਹਨੂੰ ਸ਼ਾਪਿੰਗ ਕਰਾਈ, ਉਹਨੂੰ ਐਸ਼ਪਰਸਤੀ ਕਰਾਈ, ਕਲੱਬ 'ਚ ਲਗਿਆ। ਪੰਜਾਬ ਪੁਲਿਸ ਹੀ ਸੀ ਉਹ। ਜਿਸ ਦਿਨ ਸਿੱਧੂ ਮੂਸੇਵਾਲੇ ਦਾ ਕਤਲ ਹੁੰਦਾ, ਉਸ ਦਿਨ ਸ਼ਾਮ ਨੂੰ ਮਾਨਸੇ ਦੀ ਪੁਲਿਸ ਕਿੱਥੇ ਸੀ? ਇਸ ਗੱਲ ਦਾ ਕੋਈ ਜਵਾਬ ਦਊ? ਸਿੱਧੂ ਮੂਸੇਵਾਲੇ ਦੇ ਪਿਤਾ ਜੀ ਅਦਾਲਤ ਵਿੱਚ ਧੱਕੇ ਖਾ ਰਹੇ ਆ, ਬਜ਼ੁਰਗ ਉਮਰ ਦੇ ਵਿੱਚ, ਉਹਨਾਂ ਦਾ ਦਰਦ ਕੋਈ ਸਮਝੂ? ਉਹ ਪੰਜਾਬ ਦੇ ਹੀ ਵਾਸੀ ਆ। ਔਰ ਜਿਹੜੀ ਆਉਣ ਵਾਲੇ ਫਿਊਚਰ ਦੀ ਉਹਨਾਂ ਗੱਲ ਕੀਤੀ ਆ, ਉਹ ਕਾਂਗਰਸ ਪਾਰਟੀ ਵੱਲੋਂ ਮਾਨਸੇ ਤੋਂ ਚੋਣ ਲੜਨਗੇ ਤਾਂ ਤਗੜੇ ਹੋ ਜਾਣ ਸਾਰੀਆਂ ਪਾਰਟੀਆਂ ਦੇ ਲੀਡਰ ਫਿਰ। ਹਾਂਜੀ, ਹੋਰ ਦੱਸੋ।
ਹਾਂਜੀ, ਤੇ ਇਸ ਬਾਰੇ ਸਰਕਾਰ ਨੂੰ, ਜਿਸ ਤਰ੍ਹਾਂ ਸਰਕਾਰ ਕਹਿੰਦੀ ਹੈ ਸਾਡੀ ਰਿਸ਼ਵਤ ਪ੍ਰਤੀ ਜ਼ੀਰੋ ਟੋਲਰੈਂਸ ਆ, ਤੇ ਭ੍ਰਿਸ਼ਟਾਚਾਰ ਨੂੰ ਰੋਕਣ ਲਈ ਕਿਹੜੇ-ਕਿਹੜੇ ਉਪਾਅ ਕਰਨੇ ਚਾਹੀਦੇ ਆ?
ਸਰ, ਉਪਾਅ ਕੋਈ ਨਹੀਂ ਕਰਨਾ ਚਾਹੀਦਾ। ਜਿੰਨੇ ਆਈਪੀਐਸ, ਜਿੰਨੇ ਆਈਏਐਸ, ਜਿੰਨੇ ਪੀਸੀਐਸ 1992 ਤੋਂ ਬਾਅਦ ਬਣੇ ਆ, ਔਰ ਜਿਹੜੇ ਉਹਨਾਂ ਚੋਂ ਰਿਟਾਇਰ ਹੋ ਗਏ, ਉਹ ਜਿਹੜੇ ਅਜੇ ਜੀਂਦੇ ਆ, ਲਿਸਟ ਬਣਾ ਲਓ। ਮਾਨ ਸਾਹਿਬ ਨੂੰ ਬੇਨਤੀ ਕਰਦਾ, 10 ਸਾਲ ਤੁਹਾਡਾ ਪੰਜਾਬ ਦਾ ਬਜਟ ਚੱਲ ਜੂ, ਪੰਜਾਬ ਦੇ ਸਿਰ ਤੇ ਜਿਹੜਾ 4.5 ਲੱਖ ਕਰੋੜ ਕਰਜ਼ਾ, ਉਹ ਵੀ ਲੱਥ ਜੂ। ਜਦੋਂ ਮਾਨ ਸਾਹਿਬ ਦਾਅਵੇ ਕਰਦੇ ਸੀ ਸੀਸਵਾਂ ਫਾਰਮ, ਉੱਥੇ ਮਹਿਲਾਂ ਤੇ ਛਾਪਾ ਮਾਰਾਂਗੇ, ਤੇ ਕੈਪਟਨ ਸਾਹਿਬ ਨੇ ਸੁਣਿਆ ਗਿਆ ਵੀ ਅਖਬਾਰਾਂ ਦੀ ਖਬਰ ਆ, ਉਹਦੀ YouTube ਤੋਂ ਸੋਸ਼ਲ ਮੀਡੀਆ ਦੀ ਖਬਰ ਆ, 700 ਕਿੱਲਾ ਕੈਪਟਨ ਅਮਰਿੰਦਰ ਸਿੰਘ ਨੇ ਜ਼ਮੀਨ ਲਈ ਉਸ ਇਲਾਕੇ 'ਚ। ਕਦੀ ਮਾਨ ਸਾਹਿਬ ਦਾ ਮੂੰਹ ਤੇ ਖੁੱਲ੍ਹਿਆ ਨਹੀਂ, ਆਮ ਪਾਰਟੀ ਦਾ ਕਦੀ ਮੂੰਹ ਤੇ ਖੁੱਲ੍ਹਿਆ ਨਹੀਂ ਉਹਦੇ ਬਾਰੇ, ਕਾਂਗਰਸੀਆਂ ਬਾਰੇ ਖੁੱਲ੍ਹਿਆ ਨਹੀਂ। ਰਾਜਾ ਵੜਿੰਗ ਜਿਹਨੂੰ ਵਿਧਾਨ ਸਭਾ 'ਚ ਦਬਕਾ ਮਾਰਿਆ ਸੀ, ਉਹ ਚੁੱਪ ਕਰ ਗਿਆ। ਹੁਣ ਰਾਜਾ ਵੜਿੰਗ ਨੇ ਜਿਹੜਾ ਬਿਆਨ ਦਿੱਤਾ ਤਰਨ ਤਾਰਨ ਦੇ ਵਿੱਚ, ਮੈਂ ਉਸ ਬਿਆਨ ਦੀ ਸਖਤ ਨਿਖੇਧੀ ਕਰਦਾ। ਕਾਂਗਰਸ ਪਾਰਟੀ ਨੇ ਆਪਣੀ 5000 ਵੋਟ ਖਰਾਬ ਕਰ ਲਈ ਹੈ, ਮੈਂ ਔਨ ਰਿਕਾਰਡ ਕਹਿ ਰਿਹਾ। ਰਾਜਾ ਵੜਿੰਗ ਇਹ ਸਪਸ਼ਟ ਕਰੇ, ਕਾਂਗਰਸ ਪਾਰਟੀ ਸਪਸ਼ਟ ਕਰੇ, ਉਹਨਾਂ ਨੂੰ ਇਹ ਹਦਾਇਤਾਂ, ਇਹ ਆਈਡੀਆ ਕਿੱਥੋਂ ਆਇਆ ਵੀ ਤੁਸੀਂ ਇਹ ਤਰਨ ਤਾਰਨ 'ਚ ਜਾ ਕੇ ਬੋਲੋ? ਰਾਜਾ ਵੜਿੰਗ ਜ਼ਿਆਦਾ ਹਿੰਦੁਸਤਾਨੀ ਹੈ?
ਕਹਿੰਦੇ ਨਿੱਕੇ ਹੁੰਦੇ ਜਦੋਂ ਬੱਚਿਆਂ ਨੂੰ ਸਿਖਾਉਂਦੇ, "Think before you speak", ਪਹਿਲੋਂ ਤੋਲੋ ਫਿਰ ਬੋਲੋ, ਪਰ ਲੀਡਰ ਅੱਜ ਤੱਕ ਨਹੀਂ ਸਮਝੇ।
ਸਰ ਨਹੀਂ, ਰਾਜੇ ਵੜਿੰਗ ਤੇ ਗੱਲ ਥਿੰਕ ਬਿਫੋਰ you speak ਲਾਗੂ ਨਹੀਂ ਹੁੰਦੀ। ਹਾਂਜੀ। ਉਹ ਬੋਲਣ ਤੋਂ ਪਹਿਲਾਂ ਉਹਨੇ ਸੋਚਿਆ ਚੰਗੀ ਤਰ੍ਹਾਂ। ਹਾਂਜੀ। ਕਿਉਂਕਿ ਉਹਨੇ ਨਹੀਂ ਸੋਚਿਆ, ਜਿਨ੍ਹਾਂ ਨੇ ਇਹ ਸੋਚਿਆ ਵੀ ਰਾਜੇ ਕੋਲੋਂ ਬੁਲਾਉਣਾ, ਹਾਂਜੀ, ਉਹਨਾਂ ਨੇ ਰਾਜੇ ਨੂੰ ਆਈਡੀਆ ਦਿੱਤਾ ਵੀ ਤੂੰ ਆਹ ਬੋਲ, ਉਹ ਬੋਲਿਆ, ਪਰ ਕਾਂਗਰਸ ਪਾਰਟੀ ਦੀਆਂ ਬੇੜੀਆਂ 'ਚ ਵੱਟੇ ਪਾਤੇ। ਮੇਰਾ ਚੈਲੰਜ ਆ, ਮੈਂ ਕਿਸੇ ਪੋਲੀਟੀਕਲ ਪਾਰਟੀ ਨਾਲ ਸੰਬੰਧਿਤ ਨਹੀਂ, ਮੇਰਾ ਚੈਲੰਜ ਆ, ਕਾਂਗਰਸ ਪਾਰਟੀ ਜੇ 12-13 ਹਜ਼ਾਰ ਤੋਂ ਵੱਧ ਵੋਟ ਲੈ ਜੇ ਤੇ 5-6 ਹਜ਼ਾਰ ਵੋਟ ਰਾਜੇ ਵੜਿੰਗ ਦੇ ਬਿਆਨ ਨੇ ਪੋਲਰਾਈਜ਼ ਕਰਤੀ ਆ, ਉਹ ਇੱਕ ਧਿਰ ਜਿਹੜੀ ਉਹ ਬੀਜੇਪੀ ਨਾਲ ਜੁੜੂਗੀ। ਬੀਜੇਪੀ ਦੀ ਪਿਛਲੀ ਵਾਰੀ ਵੋਟ ਮਨਜੀਤ ਸਿੰਘ ਮੰਨੇ ਦੀ 8105 ਸੀ, ਹੁਣ ਬੀਜੇਪੀ ਘੱਟੋ ਘੱਟ 15,000 ਵੋਟ ਲਿਜਾਊਗੀ।
ਤਰਨਤਾਰਨ ਜਿਮਨੀ ਚੋਣ ਦੀ ਗੱਲ ਕਰ ਰਿਹਾ।
ਤਾਂ ਅੱਜ ਇੱਕ ਪੱਤਰਕਾਰ ਸਾਹਿਬ ਕਹਿ ਰਹੇ ਸੀ, ਕਹਿੰਦੇ ਆ ਜਿਹੜੇ ਭੁੱਲਰ ਸਾਹਿਬ ਫੜੇ ਗਏ ਜਿਹੜੇ ਡੀਆਈਜੀ, ਕਹਿੰਦੇ ਇਹਨਾਂ ਨੂੰ ਸੀਬੀਆਈ ਨੇ ਫੜਿਆ ਤੇ ਐਡੀ ਛੇਤੀ, ਐਡੀ ਛੇਤੀ ਨਹੀਂ ਛੁੱਟਦੇ ਹੁਣ।
ਨਹੀਂ ਸਰ, ਉਹ ਪੱਤਰਕਾਰ ਦੀ ਆਪਣੀ ਕੈਲਕੂਲੇਸ਼ਨ ਸੀ। ਅੱਜ ਦੀ ਖਬਰ ਆ, ਸੀਬੀਆਈ ਨੇ ਜਦੋਂ ਕੋਰਟ 'ਚ ਪੇਸ਼ ਕੀਤਾ ਹਰਚਰਨ ਸਿੰਘ ਭੁੱਲਰ ਨੂੰ, ਉਹਦਾ ਕਸਟੋਡੀਅਲ ਰਿਮਾਂਡ ਕਿਉਂ ਨਹੀਂ ਲਿਆ?
ਹਾਂਜੀ।
ਮੈਂ ਬੜੀ ਓਪਨ ਗੱਲ ਕਰ ਰਿਹਾ। ਇੱਕ ਡੀਆਈਜੀ ਦੇ ਘਰੋਂ 7 ਕਰੋੜ ਬਰਾਮਦ ਹੋਇਆ, 1.5 ਕਿਲੋ ਸੋਨਾ ਬਰਾਮਦ ਹੋਇਆ, ਦੋ ਮਹਿੰਗੀਆਂ ਗੱਡੀਆਂ ਬਰਾਮਦ ਹੋਈਆਂ ਔਰ 100 ਕਰੋੜ ਤੋਂ ਉੱਪਰ ਪ੍ਰਾਪਰਟੀ ਦੇ ਕਾਗਜ਼ 15 ਪ੍ਰਾਪਰਟੀਆਂ ਦੇ ਬਰਾਮਦ ਹੋਏ। ਇੱਕ ਜੇਈ ਦੇ ਘਰੋਂ, ਐਸਡੀਓ ਦੇ ਘਰੋਂ ਤੁਸੀਂ ਫੜ ਲਓ, ਉਹਨੂੰ ਤਾਂ ਤੁਸੀਂ ਘਾਣ ਬੱਚਾ ਪੀੜ ਦਿੰਦੇ ਜੇ, ਤੇ ਤੁਸੀਂ ਇਹਦਾ ਜੁਡੀਸ਼ੀਅਲ ਰਿਮਾਂਡ ਕਿਉਂ ਦੇ ਦਿੱਤਾ? ਉਹਦੀ ਕਸਟਡੀ ਕਿਉਂ ਨਹੀਂ ਲਈ? ਇਹ ਮੈਂ ਸੋਸ਼ਲ ਮੀਡੀਆ ਤੇ ਸੁਣਿਆ, YouTube ਤੇ ਸੁਣਿਆ ਵੀ ਇਸ ਬੰਦੇ ਦਾ ਜੁਡੀਸ਼ੀਅਲ ਰਿਮਾਂਡ ਦੇ ਦਿੱਤਾ। ਜਿਸ ਤਰ੍ਹਾਂ ਪੁਲਿਸ, ਬੜੇ ਪੁਲਿਸ ਵਾਲੇ ਮੁੱਛਾਂ ਖਿੱਚ ਕੇ ਲੰਮੇ ਕੋਟ ਪਾ ਕੇ ਦੂਜੇ ਲੋਕਾਂ ਨੂੰ ਇੰਟਰੋਗੇਟ ਕਰਦੇ ਆ, ਤੇ ਇਹ ਜਵਾਬ ਤੇ ਦੇਣ ਵੀ ਸਾਡਾ ਡੀਆਈਜੀ ਫੜਿਆ, ਗਲਤ ਕਾਰਨਾਂ ਕਰਕੇ ਫੜਿਆ, ਗਲਤ ਹਰਕਤਾਂ 'ਚ ਫੜਿਆ, ਇਹ ਕਰਪਸ਼ਨ 'ਚ ਫੜਿਆ, ਅਸੀਂ ਇਹਦੇ ਨਾਲ ਨਹੀਂ। ਆਈਪੀਐਸ ਐਸੋਸੀਏਸ਼ਨ ਬੋਲੇ? ਉਹ ਕਹਿੰਦਾ ਨਾ ਸਾਡੀ ਲੌਬੀ ਬਹੁਤ ਤਗੜੀ ਆ। ਆਈਪੀਐਸ ਐਸੋਸੀਏਸ਼ਨ ਜਵਾਬ ਦੇਵੇ ਇਸ ਚੀਜ਼ ਦਾ।
ਹਾਂਜੀ।
ਆਈਏਐਸ ਐਸੋਸੀਏਸ਼ਨ ਜਵਾਬ ਦੇਵੇ, ਅਸੀਂ ਭ੍ਰਿਸ਼ਟਾਚਾਰ ਨੂੰ ਸਪੋਰਟ ਨਹੀਂ ਕਰਦੇ। ਸਾਡੀ ਸਟੇਟ ਦੇ ਗ੍ਰਹਿ ਮੰਤਰੀ ਸਾਹਿਬ ਜਵਾਬ ਦੇਣ, ਡੀਜੀਪੀ ਸਾਹਿਬ ਜਵਾਬ ਦੇਣ, ਅਸੀਂ ਨਹੀਂ ਸਪੋਰਟ ਕਰਦੇ। ਜੇ ਸਪੋਰਟ ਨਹੀਂ ਕਰਦੇ, ਉਹਦੀ ਫਿਰ ਜਿਹੜੀ ਪੁਲਿਸ ਦੀ ਕਸਟਡੀ ਕਿਉਂ ਨਹੀਂ ਮਿਲੀ? ਇਹਦਾ ਮਤਲਬ ਤਾਰ ਕਿਤੋਂ ਖੜਕ ਗਈ ਹੈ।
ਹਾਂਜੀ।
ਪਰ ਇਹ ਵੀ ਜਿੰਨੀ ਪੁਲਿਸ ਦੀ ਇਨਸਲਟ ਹੋਣੀ ਸੀ, ਉਹ ਤੇ ਹੋ ਗਈ, ਉਹਦੀ ਰਿਟਾਇਰਮੈਂਟ ਖਰਾਬ ਹੋ ਗਈ। ਪੁਲਿਸ ਦਾ ਡੇ ਬਾਈ ਡੇ ਨਵੇਂ ਤੋਂ ਨਵਾਂ ਕੋਈ ਨਾ ਕੋਈ ਚੀਜ਼ਾਂ ਸਾਹਮਣੇ ਆਉਂਦੀਆਂ। ਅੱਜ ਹਰਚਰਨ ਸਿੰਘ ਭੁੱਲਰ ਦੇ ਇਹ ਗੱਲ ਬਾਹਰ ਆਉਣ ਦੇ ਨਾਲ ਰਾਜਜੀਤ ਸਿੰਘ ਜਿਹੜਾ ਡੀਆਈਜੀ ਆ, ਏਆਈਜੀ, ਉਹਦੀ ਗੱਲ ਬਾਹਰ ਆ ਗਈ ਆ। ਰਾਜਜੀਤ ਸਿੰਘ ਨੂੰ ਜੇ ਪੰਜਾਬ ਪੁਲਿਸ ਫੜ ਲੈਂਦੀ, ਡੀਜੀਪੀ ਇੰਟੈਲੀਜੈਂਸ ਫੜ ਲੈਂਦੇ, ਡੀਜੀਪੀ ਪੰਜਾਬ ਪੁਲਿਸ ਫੜ ਲੈਂਦੀ, ਹੋਮ ਸੈਕਟਰੀ ਐਕਟਿਵ ਹੋ ਜਾਂਦਾ, ਹੋਮ ਮਿਨਿਸਟਰ ਐਕਟਿਵ ਹੋ ਜਾਂਦੇ ਸਟੇਟ ਦੇ, ਰਾਜਜੀਤ ਨੂੰ ਫੜਦੇ ਤਾਂ ਰਾਜਜੀਤ ਦੀ ਪ੍ਰਾਪਰਟੀ ਤੇ ਤੁਹਾਨੂੰ ਘੱਟੋ ਘੱਟ 500 ਕਰੋੜ ਤੋਂ ਉੱਪਰ ਲੱਭਣੀ ਸੀ। ਹੁਣ ਦੱਸਣ ਤਾਂ ਸਹੀ, ਰਾਜਜੀਤ ਕਿੱਥੇ ਗਿਆ? ਸਰਕਾਰੀ ਧਿਰਾਂ ਕੋਲੋਂ ਅਸੀਂ ਇਹੋ ਆਸ ਰੱਖਦੇ ਵੀ ਮੈਂ ਤੁਹਾਨੂੰ ਸਾਫ਼ ਪਾਰਦਰਸ਼ੀ ਪ੍ਰਸ਼ਾਸਨ ਦਿਆਂਗੇ। ਇਹ ਪਾਰਦਰਸ਼ੀ ਪ੍ਰਸ਼ਾਸਨ 'ਚ ਨਹੀਂ ਆਉਂਦੀ ਗੱਲ। ਹਾਂਜੀ।
ਹਾਂਜੀ ਦੋਸਤੋ, ਜਿਵੇਂ ਕਿ ਪੰਜਾਬ ਸਰਕਾਰ ਕਹਿੰਦੀ ਆ ਵੀ ਸਾਡੀ ਭ੍ਰਿਸ਼ਟਾਚਾਰ ਪ੍ਰਤੀ ਜ਼ੀਰੋ ਟੋਲਰੈਂਸ ਆ, ਡੀਆਈਜੀ ਜਿਹੜੇ ਹਰਚਰਨ ਸਿੰਘ ਭੁੱਲਰ ਫੜੇ ਗਏ ਰਿਸ਼ਵਤ ਲੈਂਦੇ, ਅੱਜ ਇੱਕ ਪੱਤਰਕਾਰ ਸਾਹਿਬ ਕਹਿ ਰਹੇ ਸੀ, ਕਹਿੰਦੇ ਡੀਆਈਜੀ ਹਰਚਰਨ ਸਿੰਘ ਭੁੱਲਰ ਤਾਂ ਇਦਾਂ ਦੇ ਕਈ ਹਰਚਰਨ ਸਿੰਘ ਭੁੱਲਰ ਆ ਜਿਹੜੇ ਰਿਸ਼ਵਤ ਲੈਂਦੇ ਆ, ਕਹਿੰਦੇ ਇਹ ਇਕੱਲੇ ਨਹੀਂ ਆ। ਚੈਨਲ ਨੂੰ ਕਰ ਦਿਓ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ। ਧੰਨਵਾਦ ਜੀ।